ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਸਰ ਹੀ ਇਹ ਗੱਲ ਇਸ ਕਰਕੇ ਉੱਭਰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਰੁਤਬਾ ਇਸ ਕਰਕੇ ਵੱਡਾ ਕਿ ਛੇਵੇਂ ਪਾਤਸ਼ਾਹ ਦਾ ਅਸਥਾਨ ਹੈ, ਜਿੱਥੇ ਹਰ ਕਿਸੇ ਦਾ ਸਿਰ ਝੁਕਦਾ ਹੈ। ਖਾਸ ਕਰਕੇ ਸਿੱਖਾਂ ਦਾ ਮੁਕੱਦਸ ਅਸਥਾਨ ਹੈ ਤੇ ਸਿੱਖਾਂ ਦਾ ਕੇਂਦਰੀ ਧੁਰਾ ਵੀ ਮੰਨਿਆ ਜਾਂਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ। ਇਸ ਦਾ ਅਦਬ ਤੇ ਸਤਿਕਾਰ ਬਣਿਆ ਰਹਿਣਾ ਚਾਹੀਦਾ। ਇੱਥੋਂ ਸਿੱਖ ਕੌਮ ਲਈ ਇੱਕ ਮਰਿਆਦਾ ਲਾਗੂ ਹੁੰਦੀ ਹੈ, ਧਰਮ ਦੀ ਇੱਕ ਮਰਿਆਦਾ ਹੈ। ਤਾਂ ਕਹਿਣਾ ਪਏਗਾ ਕਿ ਇਹ ਗੱਲਾਂ ਇਸ ਕਰਕੇ ਬਾਰ-ਬਾਰ ਕੀਤੀਆਂ ਜਾਂਦੀਆਂ ਕਿ ਜਿਹੜੀਆਂ ਸੰਸਥਾਵਾਂ ਦਾ ਰੁਤਬਾ ਬਹੁਤ ਵੱਡਾ ਹੋਵੇ ਤਾਂ ਉਹਨਾਂ ਦੇ ਸਤਿਕਾਰ ਦੇ ਵਿੱਚ ਇਹ ਅਕਸਰ ਗੱਲ ਉੱਠਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਤਾਂ ਮੰਨਣਾ ਪਏਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਵੇਂ ਹੀ ਸਪਸ਼ਟੀਕਰਨ ਲਈ ਤਲਬ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਸਪਸ਼ਟੀਕਰਨ ਦੇ ਵਿੱਚ ਉਹਨਾਂ ਨੇ ਜਿਸ ਤਰ੍ਹਾਂ ਦੀਆਂ ਲਿਖਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਕੀਤੀਆਂ ਸਨ ਤਾਂ ਉਹਨਾਂ ਵਿੱਚ ਖਾਸ ਤੌਰ ਤੇ ਇਸ ਗੱਲ ਦਾ ਜ਼ਿਕਰ ਆ ਰਿਹਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਪਰੰਤੂ ਪਿਛਲੇ ਸਮਿਆਂ ਦੇ ਵਿੱਚ ਜਿਸ ਤਰ੍ਹਾਂ ਦੇ ਫੈਸਲੇ ਅਕਾਲੀ ਦਲ ਨਾਲ ਜੁੜੇ ਘਟਨਾਕ੍ਰਮ ਦੇ ਬਾਬਤ ਆਏ ਹੈ ਤਾਂ ਦੋ ਦਸੰਬਰ ਨੂੰ ਆਏ ਫੈਸਲਿਆਂ ਦੇ ਵਿੱਚ ਸਿੱਧੇ ਤੌਰ ਤੇ ਜਿਸ ਤਰ੍ਹਾਂ ਦੇ ਹੁਕਮ ਪੰਜ ਸਿੰਘ ਸਾਹਿਬਾਨ ਨੇ ਕੀਤੇ, ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਘਟਨਾਕ੍ਰਮ ਸਾਹਮਣੇ ਆਉਂਦੇ ਹੈ, ਤਾਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਜਿਸ ਤਰ੍ਹਾਂ ਦੀ ਸੱਟ ਮਾਰਨ ਦੀ ਕੋਸ਼ਿਸ਼ ਸਿਆਸਤਦਾਨਾਂ ਵੱਲੋਂ ਕੀਤੀ ਜਾ ਰਹੀ ਹੈ ਤਾਂ ਸੁਭਾਵਿਕ ਹੈ ਕਿ ਲੋਕਾਂ ਦੇ ਵਿੱਚ ਤੁਹਾਡੀ ਪਰਸੈਪਸ਼ਨ ਬਦਲ ਰਹੀ ਹੈ, ਕਿਉਂਕਿ ਤੁਸੀਂ ਖੁਦ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨਦੇ। ਆਖਰ ਜਦੋਂ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਨੇ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬੁਲਾਇਆ, ਉਹਨਾਂ ਨੂੰ ਸਜ਼ਾ ਸੁਣਾਈ, ਸੁਖਬੀਰ ਸਿੰਘ ਬਾਦਲ ਨੇ ਸਜ਼ਾ ਕੱਟੀ, ਤਾਂ ਮੰਨਣਾ ਪਏਗਾ ਕਿ ਬਹੁਤ ਸਾਰੇ ਵਿਵਾਦ ਇਸ ਕਰਕੇ ਜੁੜਦੇ ਚਲੇ ਗਏ ਕਿ ਆਖਰ ਸੁਖਬੀਰ ਸਿੰਘ ਬਾਦਲ ਨੂੰ ਇੰਨੀ ਸਖਤ ਸਜ਼ਾ ਕਿਉਂ ਲਗਾਈ ਗਈ। ਇਹ ਸਵਾਲ ਅਕਾਲੀ ਖੇਮਿਆਂ ਦੇ ਵਿੱਚ, ਪੰਥਕ ਸਫਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਦਾ ਹੈ। ਆਖਰ ਜਿਸ ਤਰ੍ਹਾਂ ਇੱਕ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਗਈ ਤਾਂ ਅਕਾਲੀ ਦਲ ਸੁਧਾਰ ਲਹਿਰ ਦੇ ਬਹੁਤ ਸਾਰੇ ਆਗੂਆਂ ਨੇ ਬੇਸ਼ੱਕ ਆਪਣੀ ਉਸ ਬਾਡੀ ਨੂੰ ਭੰਗ ਕਰ ਦਿੱਤਾ ਹੈ। ਤਾਂ ਜਿਸ ਤਰ੍ਹਾਂ ਪੰਜ ਸਿੰਘ ਸਾਹਿਬਾਨਾਂ ਨੇ ਆਪਣੇ ਫੈਸਲਿਆਂ ਦੇ ਵਿੱਚ ਇਹ ਗੱਲ ਵਿਸ਼ੇਸ਼ ਤੌਰ ਤੇ ਕਹੀ ਸੀ ਕਿ ਵਰਕਿੰਗ ਕਮੇਟੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲੇ। ਇਹ ਗੱਲ ਪੰਜ ਸਿੰਘ ਸਾਹਿਬਾਨ ਨੂੰ ਇਸ ਕਰਕੇ ਕਹਿਣੀ ਪੈ ਰਹੀ ਸੀ ਕਿ ਜਿਸ ਤਰ੍ਹਾਂ ਦੋ ਧੜਿਆਂ ਦੀ ਆਪਸੀ ਲੜਾਈ ਦੇ ਵਿੱਚ ਜ਼ਿਲ੍ਹਾ ਲੀਡਰਸ਼ਿਪ, ਅਕਾਲੀ ਦਲ ਦੇ ਬਹੁਤ ਸਾਰੇ ਆਗੂ, ਵਰਕਿੰਗ ਕਮੇਟੀ ਦੇ ਆਗੂ, ਜਿਸ ਤਰ੍ਹਾਂ ਇੱਕ ਵੱਡੀ ਕਸਰਤ ਦਿਖਾਈ ਦੇ ਰਹੀ ਸੀ ਕਿ ਅਕਾਲੀ ਦਲ ਤੋਂ ਵੱਖ ਹੋਇਆ ਬਾਗੀ ਧੜਾ ਲਗਾਤਾਰ ਜਿਸ ਤਰ੍ਹਾਂ ਦੇ ਸਵਾਲ ਖੜੇ ਕਰ ਰਿਹਾ ਸੀ, ਤਾਂ ਦੂਜੇ ਪਾਸੇ ਤੋਂ ਸ਼ਕਤੀ ਪ੍ਰਦਰਸ਼ਨ ਹੋ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਬਹੁਤ ਸਾਰੇ ਆਗੂ ਇਸ ਗੱਲ ਉੱਤੇ ਅਸਹਿਮਤ ਦਿਖਾਈ ਦਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਕੋਈ ਕਮੀ ਨਹੀਂ ਹੈ। ਤਾਂ ਜਿਸ ਤਰ੍ਹਾਂ ਦੇ ਸਵਾਲ ਉੱਠਦੇ ਚਲੇ ਗਏ, ਇਹ ਵਿਵਾਦ ਹੋਰ ਗਹਿਰੇ ਹੁੰਦੇ ਚਲੇ ਗਏ। ਤਾਂ ਅੱਜ ਉਸ ਦੋ ਦਸੰਬਰ ਦੇ ਆਏ ਫੈਸਲਿਆਂ ਦੇ ਉੱਤੇ ਇੱਕ ਵੱਡੀ ਪ੍ਰਤੀਕਿਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਇਸ ਕਰਕੇ ਦੇਣੀ ਪੈ ਰਹੀ ਹੈ ਕਿ ਜਿਸ ਤਰ੍ਹਾਂ ਦਾ ਘਟਨਾਕ੍ਰਮ ਦੋ ਦਸੰਬਰ ਤੋਂ ਬਾਅਦ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਮੁਅੱਤਲ ਕਰ ਦੇਣਾ, ਗਿਆਨੀ ਹਰਪ੍ਰੀਤ ਸਿੰਘ ਦੇ ਬਾਬਤ ਇੱਕ ਜਾਂਚ ਨੂੰ ਬਿਠਾ ਦੇਣਾ, ਤਾਂ ਉਸ ਉੱਤੇ ਵੀ ਵੱਡੇ ਸਵਾਲ ਇਸ ਕਰਕੇ ਖੜੇ ਹੋਏ ਸੀ ਕਿ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਕਿਸੇ ਵੀ ਨਿੱਜੀ ਮਸਲੇ ਜਾਂ ਪਰਿਵਾਰਕ ਮਸਲੇ ਦੀ ਸ਼ਿਕਾਇਤ ਜੇ ਹੋਈ ਹੈ, ਕਿ ਉਸ ਦੀ ਜਾਂਚ ਕੋਈ ਅਜਿਹੀ ਬਾਡੀ, ਕੁਝ ਅਜਿਹੇ ਮੈਂਬਰ ਕਰ ਸਕਦੇ ਆ? ਤਾਂ ਇਸ ਉੱਤੇ ਵੱਡੇ ਸਵਾਲ ਹੌਲੀ-ਹੌਲੀ ਖੜੇ ਹੋਣੇ ਸ਼ੁਰੂ ਹੋ ਗਏ ਸੀ, ਕਿਉਂਕਿ ਬੇਸ਼ੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਵਿਧੀ ਵਿਧਾਨ ਦੇ ਤਹਿਤ ਹੁੰਦੀ ਹੈ, ਪਰੰਤੂ ਉਹ ਕਿਸੇ ਵੀ ਤਰ੍ਹਾਂ ਮੁਲਾਜ਼ਮ ਨਹੀਂ ਮੰਨੇ ਜਾਂਦੇ, ਕਿਉਂਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਸਮੇਂ ਹੀ ਇੱਕ ਮਤਾ ਹੋ ਗਿਆ ਸੀ ਕਿ ਜਥੇਦਾਰਾਂ ਨੂੰ ਮਾਣ ਭੱਤਾ ਮਿਲੇਗਾ, ਜਥੇਦਾਰਾਂ ਦਾ ਰੁਤਬਾ ਮੁਲਾਜ਼ਮਾਂ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਸ ਫਸੀਲ ਤੋਂ ਖੜੇ ਹੋ ਕੇ ਉਹ ਕੌਮ ਨੂੰ ਸੰਦੇਸ਼ ਦਿੰਦੇ ਆ, ਫੈਸਲੇ ਸੁਣਾਉਂਦੇ ਆ, ਤਾਂ ਉਹਨਾਂ ਦਾ ਰੁਤਬਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸ ਸੰਸਥਾ ਵਰਗਾ ਹੀ ਉੱਚਾ। ਤਾਂ ਹੁਣ ਸਵਾਲ ਇਸ ਕਰਕੇ ਖੜੇ ਹੋਏ ਕਿ ਜਿਸ ਤਰ੍ਹਾਂ ਦੇ ਘਟਨਾਕ੍ਰਮ ਸਿਮਟ ਜਾਣੇ ਚਾਹੀਦੇ ਸੀ, ਕਿਉਂਕਿ ਜਥੇਦਾਰ ਸਾਹਿਬਾਨਾਂ ਨੇ ਆਪਣੇ ਆਦੇਸ਼ਾਂ ਦੇ ਵਿੱਚ, ਆਪਣੇ ਫੈਸਲਿਆਂ ਦੇ ਵਿੱਚ ਇਹ ਗੱਲ ਕਹੀ ਸੀ ਕਿ ਪੰਥਕ ਏਕਤਾ ਬੇਹੱਦ ਜ਼ਰੂਰੀ ਹੈ। ਅਕਾਲੀ ਦਲ ਦੀ ਸਰਵਾਈਵਲ ਤੇ ਰਿਵਾਈਵਲ ਨੂੰ ਲੈ ਕੇ ਜਿਸ ਤਰ੍ਹਾਂ ਦੀ ਲੜਾਈ ਦਿਖਾਈ ਦੇ ਰਹੀ ਸੀ, ਤਾਂ ਉਹਨਾਂ ਸਾਰੀਆਂ ਦਲੀਲਾਂ ਨੂੰ, ਸਾਰੇ ਪੱਖਾਂ ਨੂੰ ਵਿਚਾਰਨ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਨੇ ਆਪਣੇ ਫੈਸਲਿਆਂ ਦੇ ਵਿੱਚ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਵੱਖ-ਵੱਖ ਚੁੱਲ੍ਹੇ ਨਹੀਂ ਹੋਣੇ ਚਾਹੀਦੇ, ਇੱਕ ਚੁੱਲ੍ਹਾ ਹੋਣਾ ਚਾਹੀਦਾ ਹੈ। ਸਾਰੀ ਪੰਥਕ ਏਕਤਾ ਨੂੰ ਇੱਕ ਲੜੀ ਦੇ ਵਿੱਚ ਪਰੋਣ ਲਈ ਉਹਨਾਂ ਨੇ ਫੈਸਲਾ ਸੁਣਾਇਆ ਸੀ। ਪਰੰਤੂ ਜਿਵੇਂ ਹੀ ਇਸ ਫੈਸਲੇ ਤੋਂ ਬਾਅਦ ਹੋਰ ਘਟਨਾਕ੍ਰਮ ਜੁੜੇ, ਚਾਹੇ ਉਹ ਨਰੈਣ ਸਿੰਘ ਚੌੜਾ ਵਾਲਾ ਸੀ ਜਾਂ ਗਿਆਨੀ ਹਰਪ੍ਰੀਤ ਸਿੰਘ ਦੇ ਬਾਬਤ ਵਿਰਸਾ ਸਿੰਘ ਵਲਟੋਹਾ ਨੇ ਸਵਾਲ ਖੜੇ ਕੀਤੇ, ਤਾਂ ਲਗਾਤਾਰ ਜਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਬਾਬਤ ਪੁੱਜਦੀਆਂ, ਤਾਂ ਉਸ ਉੱਤੇ ਇੱਕ ਗੰਭੀਰ ਨੋਟਿਸ ਹੁੰਦਾ ਹੈ, ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨੂੰ ਮੁਅੱਤਲ ਕਰ ਦਿੱਤਾ ਜਾਂਦਾ ਹੈ। ਜਿਵੇਂ ਹੀ ਇਹ ਮੁਅੱਤਲ ਦਾ ਫੈਸਲਾ ਬਾਹਰ ਆਉਂਦਾ ਹੈ, ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਹੀ ਬਣਾਈ ਉਸ ਕਮੇਟੀ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਸੀ ਕਿ ਜਿਹੜੇ ਲੋਕ ਮੇਰੇ ਤੇ ਦੋਸ਼ ਲਗਵਾ ਰਹੇ ਆ, ਜਿਹੜੇ ਲੋਕ ਮੇਰੇ ਪਿੱਛੇ ਲੁਕਵੇਂ ਢੰਗ ਦੇ ਨਾਲ ਇਹ ਸਾਜ਼ਿਸ਼ਾਂ ਬਣਾ ਰਹੇ ਆ, ਜੇ ਅੱਜ ਉਹੀ ਜਾਂਚ ਕਰਨਗੇ ਤਾਂ ਸਿੱਧੇ ਤੌਰ ਤੇ ਫੈਸਲਾ ਲਿਖਣਾ ਹੀ ਬਾਕੀ ਹੈ, ਫੈਸਲਾ ਤਾਂ ਹੋ ਚੁੱਕਿਆ ਹੈ। ਆਖਰ ਇਸ ਉੱਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਚੁੱਪ ਸਨ। ਤਾਂ ਦੋ ਦਸੰਬਰ ਨੂੰ ਜਿਹੜੇ ਫੈਸਲੇ ਆਏ, ਉਹਦੇ ਵਿੱਚ ਸਿੱਧੇ ਤੌਰ ਤੇ ਕਿਹਾ ਗਿਆ ਸੀ ਕਿ ਵਰਕਿੰਗ ਕਮੇਟੀ ਤਿੰਨ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰੇ। ਪਰੰਤੂ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਸ਼ਕਤੀ ਪ੍ਰਦਰਸ਼ਨ ਦੇ ਦੌਰਾਨ ਵਰਕਿੰਗ ਕਮੇਟੀ ਦੇ ਕੋਲੇ ਆਪਣਾ ਅਸਤੀਫਾ ਰੱਖਿਆ ਸੀ, ਤਾਂ ਬਹੁਤ ਸਾਰੇ ਆਗੂਆਂ ਨੇ ਇਸ ਅਸਤੀਫੇ ਨੂੰ ਅਸੈਪਟ ਨਹੀਂ ਕੀਤਾ।
ਇਹ ਅਸਤੀਫਾ ਨਾਮਨਜ਼ੂਰ ਹੋ ਗਿਆ। ਬੇਸ਼ੱਕ ਇਸ ਉੱਤੇ ਹੁਣ ਵੱਖ-ਵੱਖ ਪੱਖ ਦਿੱਤੇ ਜਾ ਰਹੇ ਆ, ਵੱਖ-ਵੱਖ ਤਰਕ ਸਾਹਮਣੇ ਆ ਰਹੇ ਆ, ਪਰੰਤੂ ਜਿਵੇਂ ਹੀ ਇਹ ਗੱਲ ਕਹੀ ਗਈ ਸੀ ਕਿ ਦੋ ਦਸੰਬਰ ਤੋਂ ਬਾਅਦ ਤਿੰਨ ਦਿਨਾਂ ਬਾਅਦ ਵਰਕਿੰਗ ਕਮੇਟੀ ਤਿੰਨ ਦਿਨਾਂ ਦੇ ਵਿੱਚ ਅਸਤੀਫਾ ਮਨਜ਼ੂਰ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੇ, ਤਾਂ ਉਸ ਪੂਰੇ ਘਟਨਾਕ੍ਰਮ ਦੇ ਵਿੱਚ ਮੋਹਲਤ ਲੈ ਲਈ ਜਾਂਦੀ ਹੈ। ਫਿਰ ਮੋਹਲਤ ਉੱਤੇ ਵੀ ਸਵਾਲ ਖੜੇ ਹੁੰਦੇ ਆ ਕਿ ਮੋਹਲਤ ਦਾ ਜਿਹੜਾ ਸਮਾਂ ਵੀਹ ਦਿਨ ਦਾ ਦਿੱਤਾ ਸੀ, ਉਸ ਦਰਮਿਆਨ ਵੀ ਲੀਡਰਸ਼ਿਪ ਦੇ ਪੱਖ ਤੋਂ, ਵਰਕਿੰਗ ਕਮੇਟੀ ਦੇ ਪੱਖ ਤੋਂ ਕੋਈ ਫੈਸਲਾ ਹੁੰਦਾ ਵਿਖਾਈ ਨਹੀਂ ਦਿੱਤਾ। ਜਦੋਂ ਇਸ ਦੀ ਮੋਹਲਤ ਬਾਈ ਦਸੰਬਰ ਨੂੰ ਖਤਮ ਹੋ ਜਾਂਦੀ ਹੈ ਤਾਂ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਫੇਰ ਇੱਕ ਵਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕਰਦੇ ਆ ਤੇ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਬੇਸ਼ੱਕ ਮੋਹਲਤ ਦੇ ਦਿੱਤੀ ਗਈ, ਪਰੰਤੂ ਹੁਣ ਤਾਂ ਮੋਹਲਤ ਦੀ ਵੀ ਉਲੰਘਣਾ ਹੋ ਰਹੀ ਹੈ। ਪਰੰਤੂ ਲੋਕਾਂ ਦੇ ਵਿੱਚ ਜਿਹੜਾ ਨੈਰੇਟਿਵ ਇੱਕ ਸਿਰਜਦਾ ਵਿਖਾਈ ਦਿੱਤਾ ਜਾਂ ਇੱਕ ਚਰਚਾ ਵਿਖਾਈ ਦਿੱਤੀ, ਤਾਂ ਉਸ ਦੇ ਵਿੱਚੋਂ ਇੱਕੋ ਗੱਲ ਨਿਕਲੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮਾਂ ਨੂੰ ਵੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨਹੀਂ ਮੰਨਦੀ, ਇਸੇ ਕਰਕੇ ਮੋਹਲਤ ਲਈ ਜਾਂਦੀ ਹੈ, ਇਸੇ ਕਰਕੇ ਬੈਠਕਾਂ ਦਾ ਦੌਰ ਜਾਰੀ ਹੈ, ਕੁਝ ਤਰੀਕਾਂ ਜਾਂ ਸਮਾਂ ਇਸ ਕਰਕੇ ਕੱਢਿਆ ਜਾ ਰਿਹਾ। ਹੁਣ ਜਦੋਂ ਮਾਘੀ ਦੇ ਸਮੇਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਕਾਨਫਰੰਸ ਸਿਆਸੀ ਪੱਖ ਤੋਂ ਕਰਨ ਦਾ ਫੈਸਲਾ ਕੀਤਾ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਵਿਸ਼ਾਲ ਇਕੱਤਰਤਾ ਮਾਘੀ ਦੇ ਮੇਲੇ ਤੇ ਹੋਏਗੀ, ਤਾਂ ਇਸ ਦਰਮਿਆਨ ਜਿੱਥੇ ਸੁਖਬੀਰ ਸਿੰਘ ਬਾਦਲ ਬਾਹਰ ਨਿਕਲਦੇ ਨਜ਼ਰ ਆਏ ਹੈ, ਵਰਕਰਾਂ ਨੂੰ, ਆਗੂਆਂ ਨੂੰ ਪ੍ਰੇਰਦੇ ਨਜ਼ਰ ਆਏ ਹੈ, ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਿਆਸੀ ਤੌਰ ਤੇ ਬੇਅਦਬੀ ਦਾ ਦਾਗ ਅਕਾਲੀ ਦਲ ਦੇ ਉੱਤੇ ਲਗਾਇਆ ਗਿਆ, ਤਾਂ ਉਹਨਾਂ ਨੂੰ ਬੈਕਫੁੱਟ ਤੇ ਕਰਨ ਲਈ ਕੁਝ ਸਾਜ਼ਿਸ਼ਾਂ ਬਣਾਈਆਂ ਗਈਆਂ। ਜੋ ਕੁਝ ਮੇਰੇ ਪਿਤਾ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਕੀਤਾ ਹੈ, ਤਾਂ ਮੁਕਤਸਰ ਤੇ ਬਠਿੰਡਾ ਹਲਕੇ ਦੇ ਵਿੱਚ ਲੰਬੀ ਨੂੰ ਵੱਡੀ ਦੇਣ ਰਹੀ ਹੈ। ਤਾਂ ਇਸੇ ਦਰਮਿਆਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਚੁੱਪ ਤੋੜੀ ਹੈ ਤੇ ਉਹਨਾਂ ਨੇ ਸਿੱਧੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਖੜਨ ਦਾ ਫੈਸਲਾ ਲਿਆ। ਜਿਹੜੀ ਕਮੇਟੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਤੇ ਬਣਾਈ ਗਈ ਸੀ, ਉਸ ਨੂੰ ਅਣਉਚਿਤ ਕਰਾਰ ਦਿੱਤਾ ਹੈ ਤੇ ਇੱਥੋਂ ਤੱਕ ਉਹਨਾਂ ਨੇ ਆਖ ਦਿੱਤਾ ਕਿ ਜਿਹੜੇ ਫੈਸਲੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਆ, ਉਹ ਲਾਗੂ ਹੋਣੇ ਚਾਹੀਦੇ ਆ। ਤਾਂ ਇਸ ਪੂਰੇ ਘਟਨਾਕ੍ਰਮ ਨੂੰ ਦੇਖ ਲਿਆ ਜਾਵੇ ਤਾਂ ਇਸ ਘਟਨਾਕ੍ਰਮ ਦੀ ਇੱਕ ਵੱਖਰੀ ਚਰਚਾ ਇਸ ਕਰਕੇ ਹੋ ਰਹੀ ਹੈ ਕਿ ਜੋ ਫੈਸਲੇ ਦੋ ਦਸੰਬਰ ਨੂੰ ਆਏ ਜਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਘਟਨਾਕ੍ਰਮ ਸਿਰਜੇ ਜਾਂ ਸਿਰਜੇ ਜਾ ਚੁੱਕੇ ਹੈ, ਤਾਂ ਉਸ ਦੇ ਨਾਲ ਅਕਾਲੀ ਦਲ ਨੂੰ ਇੱਕ ਵਾਰ ਫਿਰ ਬੈਕਫੁੱਟ ਤੇ ਜਾਣਾ ਪਿਆ, ਕਿਉਂਕਿ ਦੋ ਦਸੰਬਰ ਤੋਂ ਬਾਅਦ ਜਿਸ ਤਰ੍ਹਾਂ ਦੇ ਘਟਨਾਕ੍ਰਮ ਸਾਹਮਣੇ ਆਏ, ਜਿਸ ਤਰ੍ਹਾਂ ਦੇ ਘਟਨਾਕ੍ਰਮ ਸਿਰਜੇ ਗਏ ਜਾਂ ਸਿਰਜ ਦਿੱਤੇ ਗਏ, ਤਾਂ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੀ ਪਰਸੈਪਸ਼ਨ ਦਿਖਾਈ ਦਿੱਤੀ ਕਿ ਜਿਸ ਤਰ੍ਹਾਂ ਦੇ ਫੈਸਲੇ ਪੰਜ ਸਿੰਘ ਸਾਹਿਬਾਨਾਂ ਦੇ ਆਏ ਹੈ, ਉਹ ਸ਼ਲਾਘਾਯੋਗ ਹੈ, ਸਵਾਗਤਯੋਗ ਹੈ, ਪਰੰਤੂ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਚੈਲੰਜ ਕੀਤਾ ਗਿਆ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਘੇਰੇ ਵਿੱਚ ਲਿਆ ਕੇ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਦੀ ਜਾਂਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ ਜਾਵੇ, ਤਾਂ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਪੰਜ ਪਿਆਰਿਆਂ ਦੀ ਹਜ਼ੂਰੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਪੇਸ਼ ਹੋ ਕੇ ਆਪਣਾ ਪੱਖ ਰੱਖ ਦਿੱਤਾ ਸੀ, ਤਾਂ ਉਸ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੇਟੀ ਗਠਿਤ ਨਹੀਂ ਕੀਤੀ ਜਾਣੀ ਚਾਹੀਦੀ ਸੀ, ਜਦ ਕਿ ਕੋਈ ਵੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਦੀ ਜਾਂਚ ਨਹੀਂ ਕਰ ਸਕਦੀ। ਪਰੰਤੂ ਜਿਵੇਂ ਹੀ ਇਹ ਜਾਂਚ ਦਾ ਮਸਲਾ ਉੱਠਦਾ ਹੈ, Gianiraghbirsinghnews ਹੋਰੀ ਕਾਫੀ ਸਮਾਂ ਚੁੱਪ ਰਹਿੰਦੇ ਆ, ਕੋਈ ਆਪਣਾ ਪੱਖ ਨਹੀਂ ਰੱਖਦੇ। ਤਾਂ ਅੱਜ ਪ੍ਰਕਾਸ਼ ਪੁਰਬ ਦੇ ਮੌਕੇ ਜਦੋਂ ਉਹ ਕਿਤੇ ਇੱਕ ਧਾਰਮਿਕ ਸਮਾਗਮ ਦੇ ਵਿੱਚ ਪਹੁੰਚਦੇ ਆ ਤੇ ਉਹਨਾਂ ਨੇ ਇਸ ਗੱਲ ਉੱਤੇ ਚੁੱਪ ਤੋੜਦਿਆਂ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਦੋ ਦਸੰਬਰ ਦੇ ਫੈਸਲੇ ਲਾਗੂ ਹੋਣੇ ਚਾਹੀਦੇ ਆ। ਤਾਂ ਮੰਨਣਾ ਪਏਗਾ ਕਿ ਇਹ ਘਟਨਾਕ੍ਰਮ ਹੋਰ ਅੱਗੇ ਤੁਰੇਗਾ, ਇਸ ਕਰਕੇ ਅੱਗੇ ਤੁਰੇਗਾ ਕਿ ਇੱਕ ਲੋਕਾਂ ਦੇ ਵਿੱਚ ਗੱਲ ਜਾ ਚੁੱਕੀ ਹੈ ਕਿ ਗਲਬਾ ਨਾ ਤਾਂ ਸੁਖਬੀਰ ਸਿੰਘ ਬਾਦਲ ਇੰਨੇ ਮਾੜੇ ਹੈ ਤੇ ਨਾ ਹੀ ਅਕਾਲੀ ਦਲ ਇੰਨਾ ਮਾੜਾ ਹੈ, ਕਿਉਂਕਿ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਵੀ ਆਪਣੀ ਗੱਲ ਕਹਿ ਚੁੱਕੇ ਆ ਕਿ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਸ ਦਾ ਇੱਕ ਵੱਡਾ ਇਤਿਹਾਸ ਹੈ, ਤਾਂ ਇਸ ਦਾ ਬਚਿਆ ਰਹਿਣਾ, ਇਸ ਦੀ ਹੋਂਦ ਦਾ ਬਣਿਆ ਰਹਿਣਾ ਬੇਹੱਦ ਜ਼ਰੂਰੀ ਹੈ। ਪਰੰਤੂ ਇਸ ਦਾ ਅਹਿਸਾਸ ਉਹ ਸਿਆਸੀ ਬੰਦੇ ਨਹੀਂ ਕਰ ਰਹੇ। ਲੋਕਾਂ ਵਿੱਚ ਇਸ ਗੱਲ ਦੀ ਚਰਚਾ ਵੀ ਖੂਬ ਹੋ ਰਹੀ ਹੈ ਕਿ ਲੜਾਈ ਤਾਂ ਅਸਤੀਫੇ ਦੀ ਹੈ, ਲੜਾਈ ਤਾਂ ਗਲਬੇ ਦੀ ਹੈ, ਲੜਾਈ ਤਾਂ ਇਸ ਚੀਜ਼ ਨੂੰ ਲੈ ਕੇ ਹੈ ਕਿ ਬਹੁਤ ਸਾਰੀਆਂ ਵਿਰੋਧੀ ਧਿਰਾਂ ਤੇ ਕੁਝ ਅਕਾਲੀ ਦਲ ਦੇ ਅੰਦਰ ਬੈਠੇ ਅਜਿਹੇ ਲੋਕ ਜਿਹੜੇ ਇਹ ਗੱਲ ਆਖਦੇ ਆ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਹੀ ਕੁਝ ਅਕਾਲੀ ਦਲ ਦੇ ਵਿੱਚ ਨਵੀਆਂ ਪਿਰਤਾਂ ਪੈ ਸਕਦੀਆਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਸੁਣਾਏ ਫੈਸਲਿਆਂ ਨੂੰ ਮੰਨਣ ਤੋਂ ਬਾਅਦ ਹੀ ਗੱਲ ਸਰਵਾਈਵਲ ਦੀ, ਰਿਵਾਈਵਲ ਦੀ ਤੇ ਪੰਥਕ ਏਕਤਾ ਦੀ ਹੁੰਦੀ ਵਿਖਾਈ ਦੇ ਸਕਦੀ ਹੈ। ਜਾਂ ਮਾਘੀ ਮੇਲੇ ਉੱਤੇ ਜਿਸ ਤਰ੍ਹਾਂ ਦੀ ਕਾਨਫਰੰਸ ਕੀਤੀ ਜਾ ਰਹੀ ਹੈ, ਉਸ ਵਿੱਚ ਵੱਡੇ ਇਕੱਠ ਵਿੱਚ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਫੇਰ ਉਭਾਰਨ ਦਾ ਕੰਮ ਸਮੁੱਚੀ ਅਕਾਲੀ ਲੀਡਰਸ਼ਿਪ ਕਰਦੀ ਨਜ਼ਰ ਆਉਂਦੀ ਹੈ ਤੇ ਇਹ ਦਰਸਾਉਣ ਦੀ ਕੋਸ਼ਿਸ਼ ਵੀ ਕੀਤੀ ਜਾਏਗੀ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਲੋੜ ਨਹੀਂ ਦਿਖਾਈ ਦਿੰਦੀ।